ਭਾਨੇ ਸਿੱਧੂ ਦੀ ਗ੍ਰਿਫਤਾਰੀਆਂ ਨੂੰ ਲੈ ਕੇ ਬਹੁਤ ਵੱਡਾ ਉਸ ਦੇ ਪਿੰਡ ਵਿੱਚ ਇਕੱਠ ਹੋਇਆ ਸੀਗਾ, ਜਿਸ ਵਿੱਚ ਹਰ ਪਾਰਟੀ ਦਾ ਹਰ ਆਗੂ ਪਹੁੰਚਿਆ ਸੀਗਾ ਅਤੇ ਭਾਨੇ ਸਿੱਧੂ ਦੇ ਹੱਕ ਵਿੱਚ ਨਿੱਤਰੇ ਸੀ। ਤਾਂ ਉੱਥੇ ਹੀ ਸਟੇਜ ਤੇ ਸਿਮਰਨਜੀਤ ਸਿੰਘ ਮਾਨ ਜੀ ਪਹੁੰਚੇ ਸੀ। ਉਹ ਐਲਾਨ ਕਰਕੇ ਆਏ ਸੀਗੇ ਕਿ ਸਾਡੀ ਪਾਰਟੀ ਵੱਲੋਂ ਆਮ ਲੋਕਾਂ ਨੂੰ ਸੱਦਾ ਸੀਗਾ ਕਿ ਦੋਹਲਾ ਫਾਟਕ ਧੂਰੀ ਵਿਖੇ ਇੱਕ ਵਿਸ਼ਾਲ ਧਰਨਾ ਦਿੱਤਾ ਜਾਵੇਗਾ ਤੇ ਰੇਲਾਂ ਨੂੰ ਰੋਕਿਆ ਜਾਵੇਗਾ, ਲੇਕਿਨ ਪੁਲਿਸ ਨੇ ਮੁਸਤੈਦੀ ਦਿਖਾਉਂਦੇ ਹੋਏ ਅਜਿਹਾ ਕੁਝ ਵੀ ਨਹੀਂ ਹੋਣ ਦਿੱਤਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਭਾਰੀ ਬਲ ਵਿੱਚ ਦੋਹਲਾ ਫਾਟਕ ਤੇ ਪੁਲਿਸ ਬਲ ਮੌਜੂਦ ਹੈ ਅਤੇ ਕਿਸੇ ਨੂੰ ਕੋਈ ਧਰਨਾ ਨਹੀਂ ਲਗਾਉਣ ਦਿੱਤਾ ਇੱਥੇ ਅਤੇ ਨਾ ਹੀ ਕਿਸੇ ਨੂੰ ਕੋਈ ਰੇਲ ਰੋਕਣ ਦਿੱਤੀ ਹੈ। ਦਫਾ 144 ਲੱਗੀ ਹੋਈ ਹੈ ਤੇ ਸਿਮਰਨਜੀਤ ਸਿੰਘ ਮਾਨ ਨੂੰ ਵੀ ਨਜ਼ਰਬੰਦ ਕੀਤਾ ਹੋਇਆ ਹੈ। ਜੋ ਵੱਡੇ ਵੱਡੇ ਉਹਨਾਂ ਦੇ ਅਹੁਦੇਦਾਰ ਜਾਂ ਆਗੂ ਹਨ, ਉਹਨਾਂ ਨੂੰ ਵੀ ਨਜ਼ਰਬੰਦ ਕੀਤਾ ਹੋਇਆ ਹੈ। ਜੇ ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ ਤਾਂ ਸਰਕਾਰ ਦਾ ਇਹ ਕਹਿਣਾ ਹੈ, ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਮਾਹੌਲ ਖਰਾਬ ਨਹੀਂ ਹੋਣ ਦਿੱਤਾ ਜਾਵੇਗਾ ਤੇ ਲੋਕਾਂ ਨੂੰ ਵੀ ਜੋ ਹੈ ਪਰੇਸ਼ਾਨ ਨਹੀਂ ਹੋਣ ਦਿੱਤਾ ਜਾਵੇਗਾ। ਲੇਕਿਨ ਕਿਉਂਕਿ ਜੇ ਟ੍ਰੇਨ ਰੋਕੀ ਜਾਂਦੀ ਹੈ, ਕਿਤੇ ਨਾ ਕਿਤੇ ਯਾਤਰੀਆਂ ਨੂੰ ਵੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਧਰਨੇ ਵਿੱਚ ਵੀ ਆਮ ਲੋਕਾਂ ਨੂੰ ਵੀ ਪਰੇਸ਼ਾਨ ਹੋਣਾ ਪੈਂਦਾ ਹੈ। ਤੇ ਅੱਜ ਪੁਲਿਸ ਨੇ ਕਾਫੀ ਕਾਫੀ ਮੁਸਤੈਦੀ ਦਿਖਾਉਂਦੇ ਹੋਏ ਇੱਕ ਬਹੁਤ ਵਧੀਆ ਇੱਥੇ ਇੰਤਜ਼ਾਮ ਕੀਤੇ ਹੋਏ ਹਨ। ਧੂਰੀ ਦੇ ਚੱਪੇ ਚੱਪੇ ਤੇ ਪੁਲਿਸ ਬਲ ਮੌਜੂਦ ਹੈ ਅਤੇ ਬਿਲਕੁਲ ਵੀ ਕਿਸੇ ਨੂੰ ਧਰਨਾ ਲਗਾਉਣ ਨਹੀਂ ਦਿੱਤਾ ਗਿਆ ਅਤੇ ਰੇਲ ਨਹੀਂ ਜੋ ਰੋਕਣ ਦਿੱਤੀ ਗਈ। ਰੇਲਾਂ ਲਗਾਤਾਰ ਚੱਲ ਰਹੀਆਂ ਹਨ ਅਤੇ ਪੁਲਿਸ ਕਾਫੀ ਮਾਤਰਾ ਵਿੱਚ ਇੱਥੇ ਮੌਜੂਦ ਹੈ। ਸੰਗਰੂਰ ਤੋਂ ਗੁਰਿੰਦਰ ਸਿੰਘ, BGC news.
ਮੈਂ ਪਾਰਟੀ ਦਾ ਕੌਮੀ ਜਨਰਲ ਸੈਕਟਰੀ ਕੁਲਦੀਪ ਸਿੰਘ ਭਾਗੋਵਾਲ। ਇਹ ਸਰਕਾਰ ਜੋ ਨੌਜਵਾਨਾਂ ਨਾਲ ਧੱਕਾ ਲਗਾਤਾਰ ਕਰ ਰਹੀ ਹੈ, ਪਹਿਲਾਂ ਇਹਨਾਂ ਨੇ ਡਿਬਰੂਗੜ੍ਹ ਭੇਜਿਆ ਸਾਡੇ ਸਿੱਖਾਂ ਨੂੰ ਤੇ ਹੁਣ ਭਾਨੇ ਸਿੱਧੂ ਤੇ ਬਾਰ-ਬਾਰ ਪਰਚੇ ਦਰਜ ਕਰੇ ਜਾ ਰਹੇ ਨੇ। ਤੇ ਅੱਜ ਧੂਰੀ ਦੇ ਵਿੱਚ ਵੱਡਾ ਇਕੱਠ ਸੀ, ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਹਾਊਸ ਅਰੈਸਟ ਕਰ ਲਿਆ ਹੈ, ਬਾਕੀਆਂ ਦੇ ਘਰੇ ਵੀ ਪੁਲਿਸ ਰੇਡਾਂ ਕਰ ਰਹੀ ਹੈ। ਇਹ ਸਰਾਸਰ ਧੱਕਾ ਸਰਕਾਰ ਦਾ, ਇਹ ਧੱਕਾ ਸਦਾ ਨਹੀਂ ਚੱਲੇਗਾ। ਜਿਵੇਂ ਲੋਕਾਂ ਨੇ ਭਗਵੰਤ ਮਾਨ ਦੀ ਸਰਕਾਰ ਬਣਾਈ ਸੀ ਚਾਅ ਦੇ ਨਾਲ, ਉਵੇਂ ਹੁਣ ਅੱਜ ਲੋਕ ਆਪਣੀ ਨਾਰਾਜ਼ਗੀ ਜ਼ਾਹਰ ਕਰ ਰਹੇ ਨੇ, ਕਿਉਂਕਿ ਲੋਕਾਂ ਨਾਲ ਜ਼ਬਰਦਸਤੀ ਕੀਤੀ ਜਾ ਰਹੀ ਹੈ, ਨੌਜਵਾਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾ ਰਿਹਾ, ਧੱਕਾ ਕੀਤਾ ਜਾ ਰਿਹਾ, ਲਗਾਤਾਰ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਨੇ। ਪਹਿਲਾਂ ਸੁਖਪਾਲ ਸਿੰਘ ਖਹਿਰੇ ਤੇ ਪਰਚਾ ਦਰਜ ਕਰ ਦਿੱਤਾ, ਜਦੋਂ ਸਿਮਰਨਜੀਤ ਸਿੰਘ ਮਾਨ ਜਿੱਤੇ ਨੇ ਤਾਂ ਉਹਦੀ ਜ਼ਮੀਨ ਲੱਭਣ ਤੁਰ ਪਏ। ਇਹ ਲਗਾਤਾਰ ਧੱਕਾ ਹਰ ਵਿਅਕਤੀ ਨਾਲ ਕਰ ਰਹੇ ਨੇ ਤੇ ਨਵੇਂ-ਨਵੇਂ ਪਰਚੇ ਝੂਠੇ ਪਾ ਕੇ ਅੰਦਰ ਕਰ, ਜਦੋਂ ਜ਼ਮਾਨਤ ਹੋ ਜਾਂਦੀ ਹੈ ਦੁਬਾਰੇ ਫਿਰ ਪਰਚਾ ਕਰ ਦਿੰਦੇ ਨੇ। ਪਰ ਸਰਕਾਰ ਦਾ ਧੱਕਾ ਲੰਮਾ ਸਮਾਂ ਨਹੀਂ ਚੱਲੇਗਾ। ਜਨਤਾ ਜਾਗ ਉੱਠੀ ਹੈ ਤੇ ਜਿਵੇਂ ਇਕੱਠ ਦੂਨੇ ਉਹਨਾਂ ਦੇ ਪਿੰਡ 'ਚ ਹੋਇਆ, ਉਵੇਂ ਅੱਜ ਧੂਰੀ ਵਿੱਚ ਵੱਡਾ ਇਕੱਠ ਹੋਵੇਗਾ।
ਸਾਡੀ ਪਾਰਟੀ ਵੱਲੋਂ, ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਅੱਜ ਦੇ ਦਿਨ ਧੂਰੀ ਵਿਖੇ ਪਾਰਟੀ ਪ੍ਰੋਗਰਾਮ ਰੱਖਿਆ ਸੀ, ਜਿਹਦੇ ਵਿੱਚ ਭਾਨਾ ਸਿੱਧੂ ਦੀ ਜਿਹੜੀ ਗ੍ਰਿਫਤਾਰੀ ਕੀਤੀ ਗਈ ਹੈ, ਉਹਦੀ ਰਿਹਾਈ ਲਈ ਜਮਹੂਰੀਅਤ ਢੰਗ ਨਾਲ ਅਸੀਂ ਆਪਣਾ ਰੋਸ ਧਰਨਾ ਦੇਣਾ ਸੀਗਾ ਧੂਰੀ ਫਾਟਕਾਂ ਦੇ ਕੋਲ। ਉਹਦੇ ਸੰਬੰਧ ਵਿੱਚ ਅੱਜ ਸਾਡਾ ਇਕੱਠ ਉੱਥੇ ਹੋ ਰਿਹਾ ਸੀਗਾ, ਲੇਕਿਨ ਮਾਨ ਸਾਹਿਬ ਉੱਥੇ ਸੰਗਰੂਰ ਸੀ, ਕੱਲ੍ਹ ਰਾਤ ਆਏ ਹੈ। ਸਵੇਰੇ ਫਿਰ ਸਰਕਾਰ ਨੇ ਆਪਣੀ ਕਾਰਵਾਈ ਕਰਦੇ ਹੋਏ ਪੁਲਿਸ ਭੇਜ ਕੇ ਸਾਰੀ ਹਾਊਸ ਅਰੈਸਟ ਕਰਾਤਾ ਹੈ। ਉੱਥੇ ਵੀ 10-12 ਬੰਦੇ ਸਾਡੇ ਸੰਗਰੂਰ ਜ਼ਿਲ੍ਹੇ ਦੇ ਜਿਹੜੇ ਅਹੁਦੇਦਾਰ ਸੀ, ਉਹ ਵੀ ਗ੍ਰਿਫਤਾਰ ਕਰ ਲਏ ਨੇ। ਮਤਲਬ ਇਹ ਸਾਰੀ ਡਿਸਟਰਬੈਂਸ ਸਰਕਾਰ ਨੇ ਕੀਤੀ ਹੈ। ਸਾਡੇ ਵੱਲੋਂ ਕੋਈ ਇਹੋ ਜਿਹੀ ਭੜਕਾਊ ਕਾਰਵਾਈ ਨਹੀਂ, ਪਾਰਟੀ ਵੱਲੋਂ ਕੋਈ ਬਿਆਨਬਾਜ਼ੀ ਨਹੀਂ, ਕੋਈ ਲਾਅ ਐਂਡ ਆਰਡਰ ਦੀ ਗੱਲ ਨਹੀਂ ਸੀ। ਇਹ ਭੜਕਾਊ ਕਾਰਵਾਈ ਸਰਕਾਰ ਵੱਲੋਂ ਕੀਤੀ ਗਈ ਹੈ। ਇਹਦੀ ਅਸੀਂ ਪੁਰਜ਼ੋਰ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ, ਕਿਉਂਕਿ ਸਾਡੇ ਵਿਧਾਨਕ ਹੱਕ ਨੇ, ਵਿਧਾਨ ਦੀ ਧਾਰਾ 14, 19, 21 ਸਾਨੂੰ ਅਧਿਕਾਰ ਦਿੰਦੀ ਹੈ ਵੀ ਅਸੀਂ ਆਪਣੀ ਆਜ਼ਾਦੀ ਨਾਲ, ਜਮਹੂਰੀਅਤ ਢੰਗ ਨਾਲ, ਵਿਧਾਨਕ ਢੰਗ ਨਾਲ ਅਸੀਂ ਆਪਣਾ ਰੋਸ ਜ਼ਾਹਰ ਕਰ ਸਕਦੇ ਹਾਂ, ਆਪਣੇ ਵਿਚਾਰ ਪ੍ਰਗਟ ਕਰ ਸਕਦੇ ਹਾਂ, ਰੋਸ ਧਰਨੇ ਦੇ ਸਕਦੇ ਹਾਂ, ਕੋਈ ਵੀ ਜਿਹੜੀ ਹੈ ਰੋਸ ਰੈਲੀ ਕਰ ਸਕਦੇ ਹਾਂ। ਉਹ ਸਾਡੇ ਵਿਧਾਨਕ ਹੱਕ ਨੂੰ ਕੁਚਲਿਆ ਗਿਆ ਮਾਨ ਸਾਹਿਬ ਦੇ ਪਾਰਟੀ ਦੇ। ਇਹ ਬਹੁਤ ਜਿਹੜੀ ਹੈ, ਇਹ ਅਸੀਂ ਪਾਰਲੀਮੈਂਟ ਦੇ ਸਪੀਕਰ ਨੂੰ ਵੀ ਇਹ ਰਿਕੁਐਸਟ ਕਰਾਂਗੇ ਵੀ ਬਤੌਰ ਐਮਪੀ ਹੁੰਦੇ ਹੋਏ, ਜਿਹਨੂੰ ਸਾਰੀਆਂ ਜਮਹੂਰੀਅਤ ਕਾਨੂੰਨੀ ਗੱਲਾਂ ਜਿਹਨਾਂ ਨੂੰ ਜਾਣਕਾਰੀ ਹੈ, ਉਹ ਹਮੇਸ਼ਾ ਉਹਨਾਂ ਤੇ ਪਹਿਰਾ ਦਿੰਦੇ ਆ ਰਹੇ ਨੇ, ਉਹਨਾਂ ਵੱਲੋਂ ਪ੍ਰੋਗਰਾਮ ਰੱਖਿਆ ਗਿਆ ਸੀ ਵੀ ਇਹ ਭੜਕਾਊ ਕਾਰਵਾਈ ਕਰਨ ਦੀ ਤਾਂ ਲੋੜ ਨਹੀਂ ਸੀ। ਇਹ ਗ੍ਰਿਫਤਾਰੀ ਹੋਣ ਤੋਂ ਬਾਅਦ ਪਾਰਟੀ ਵੱਲੋਂ ਹੋਰ ਵੱਡਾ ਪ੍ਰੋਗਰਾਮ ਵੀ ਲਿਖਿਆ ਜਾ ਸਕਦਾ ਇਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਜਾਂ ਰੋਸ ਲੈ ਕੇ। ਉਹ ਫਿਰ ਮਾਹੌਲ ਤਾਂ ਸਰਕਾਰ ਹੀ ਖਰਾਬ ਕਰ ਰਹੀ ਹੈ ਨਾ, ਨਾ ਕਿ ਪਾਰਟੀ ਵੱਲੋਂ ਕੋਈ ਜਮਹੂਰੀਅਤ ਗੈਰ ਵਿਧਾਨਕ ਗੱਲ ਜਾਂ ਕੋਈ ਕਾਨੂੰਨੀ ਵਿਵਸਥਾ ਦੀ ਕੀਤੀ ਗਈ ਹੈ। ਇਸ ਲਈ ਇਹ ਸਰਕਾਰ ਹੀ ਦੋਸ਼ੀ ਹੈ। ਸਰਕਾਰ ਨੂੰ ਅਸੀਂ ਇਹ ਕਹਿੰਦੇ ਵੀ ਇਹ ਜਿਹੀ ਜਿਹੜੀ ਹੈ, ਜਿਹੜੀ ਭਾਨਾ ਸਿੱਧੂ ਦੇ ਸੰਬੰਧ ਵਿੱਚ ਅਸੀਂ ਅੱਜ ਰੱਖਿਆ ਸੀ, ਇਹਨੂੰ ਜਲਦੀ ਤੋਂ ਜਲਦੀ ਰਿਹਾ ਕਰਨ। ਉਹ ਬੇਕਸੂਰ ਨੌਜਵਾਨ ਹੈ, ਉਹਨੇ ਲੋਕਾਂ ਦੇ ਲਈ ਸੋਸ਼ਲ ਸਰਵਿਸ ਕਰਦਾ ਸੀਗਾ, ਉਹਦੇ ਵਾਸਤੇ ਇਹ ਸਾਰਾ ਪ੍ਰੋਗਰਾਮ ਰੱਖਿਆ ਸੀਗਾ। ਇਹਨੂੰ ਦਬਾਇਆ ਨਾ ਜਾਵੇ। ਨਾ ਪੰਜਾਬੀ, ਨਾ ਸਿੱਖ ਕੌਮ ਕਦੇ ਅਜਿਹੇ ਜ਼ਬਰ ਜ਼ੁਲਮ ਤੋਂ ਡਰੀ ਹੈ, ਨਾ ਕਦੇ ਭੱਜੀ ਹੈ। ਹਮੇਸ਼ਾ ਸਾਹਮਣਾ ਕੀਤਾ ਤੇ ਫਤਿਹ ਪ੍ਰਾਪਤ ਕੀਤੀ ਹੈ।
ਅਗਲੀ ਰਣਨੀਤੀ ਕੀ ਰਹੇਗੀ ਹੁਣ?
ਅਗਲੀ ਰਣਨੀਤੀ ਹੁਣ ਅਗਲੀ ਵਿਚਾਰ ਕਰਕੇ ਦੂਜੀਆਂ ਪਾਰਟੀਆਂ ਨਾਲ, ਕਿਉਂਕਿ ਇਹ ਪ੍ਰੋਗਰਾਮ ਸਾਂਝਾ ਸਾਰਿਆਂ ਦਾ, ਸਾਰੀਆਂ ਪਾਰਟੀਆਂ, ਕਿਸਾਨ ਯੂਨੀਅਨਾਂ, ਸਾਰੇ ਅਕਾਲੀ ਦਲ, ਸਿਆਸੀ ਸੰਗਠਨ, ਸਾਰਿਆਂ ਦਾ ਇਕੱਠਾ ਚੱਲ ਰਿਹਾ ਪ੍ਰੋਗਰਾਮ। ਅਗਲਾ ਵਿਚਾਰ ਜਿਹੜਾ ਵੱਡਾ ਲੈਵਲ ਤੇ ਰੱਖਣਾ, ਉਹ ਸਾਰਿਆਂ ਨਾਲ ਵਿਚਾਰ ਕਰਕੇ ਮਾਨ ਸਾਹਿਬ ਨਾਲ ਉਹ ਫਿਰ ਅਗਲਾ ਪ੍ਰੋਗਰਾਮ ਦਿੱਤਾ ਜਾਊਗਾ। ਇਹਨੂੰ ਅਸੀਂ ਫਤਿਹ ਤੱਕ ਲਿਜਾਵਾਂਗੇ, ਇਹਦੀ ਆਪਣੀ ਜਿਹੜਾ ਮਿਸ਼ਨ ਹੈ ਇਹਨੂੰ ਪੂਰਾ ਕਰਾਂਗੇ ਹਰ ਪਾਰਟੀ।